YouTube पे व्यूज़ के लिए क्या करना चाहिए?
ਫਰਜ਼ੀ ਬਾਬੇ ਬਣ ਜਾਓ।
ये बताइए, इस धरती पे कितने परसेंट पानी?
70%।
70% और 30% लैंड है। हमारे शरीर में कितना पानी है?
60 to 70%।
दिमाग में कितना पानी है? 90% ब्रेन में। Even percentage of saline in the oceanic water is almost similar to percentage of saline in your blood.
ਜੀ ਨਹੀਂ, percentage of saline water in the ocean is 3 to 4%। ਤੇ ਸਾਡੇ ਬਲੱਡ ਵਿੱਚ ਜੋ ਸਾਲਟ ਕੰਸੰਟ੍ਰੇਸ਼ਨ ਹੈ, ਉਹ ਹੈ 135 MEQ। ਜੇ ਇਸ ਨੂੰ ਪਰਸੈਂਟੇਜ ਵਿੱਚ ਕਨਵਰਟ ਕੀਤਾ ਜਾਵੇ ਤਾਂ ਹੈ 0.7, 0.8%। ਤੇ ਬਿਮਾਰ ਹੋਣ ਤੇ ਜਿਹੜਾ ਸਾਲਟ ਵਾਟਰ, ਸਲਾਈਮ ਵਾਟਰ ਸਾਡੇ ਨੂੰ ਚੜਾਇਆ ਜਾਂਦਾ ਹੈ, ਉਹ ਉਸ ਦੀ ਕੰਸੰਟ੍ਰੇਸ਼ਨ ਹੁੰਦੀ ਹੈ 0.9%, ਮੀਨਸ 0.9 ਗ੍ਰਾਮ ਪਰ ਲੀਟਰ। ਸਰ ਪਤਾ ਨਹੀਂ ਕਿਸ ਗੱਲ ਨੂੰ ਕਿਸ ਨਾਲ ਕੰਪੇਅਰ ਕਰ ਰਹੇ ਹਨ ਤੇ ਪਤਾ ਨਹੀਂ ਕਿਉਂ ਕਰ ਰਹੇ ਹਨ।
तो अगर चंद्रमा के मूवमेंट से समुंदर के पानी पे असर पड़ता है और हमारे शरीर के पानी पर असर नहीं पड़ता होगा, does this thing sounds logical?
ਨਹੀਂ, ਇਸ ਵਿੱਚ ਕੋਈ ਲੌਜੀਕ ਹੈ ਹੀ ਨਹੀਂ। ਜਿਸ ਤਰ੍ਹਾਂ ਮੂਨ ਦੇ ਇੰਪੈਕਟ ਨਾਲ ਸਮੁੰਦਰ ਵਿੱਚ ਜਵਾਰ ਭਾਟਾ ਆਉਂਦਾ ਹੈ, ਸਾਡੀਆਂ ਨਦੀਆਂ, ਝੀਲਾਂ, ਪਿੰਡ ਦੇ ਛੱਪੜਾਂ ਵਿੱਚ ਜਵਾਰ ਭਾਟਾ ਨਹੀਂ ਆਉਂਦਾ, ਕਿਉਂਕਿ ਸਮੁੰਦਰ ਵਿੱਚ ਪਾਣੀ ਦਾ ਕਲੈਕਟਿਵ ਮਾਸ ਬਹੁਤ ਬਹੁਤ ਜ਼ਿਆਦਾ ਹੈ ਤੇ ਸਾਡੀਆਂ ਨਦੀਆਂ, ਝੀਲਾਂ, ਛੱਪੜਾਂ ਵਿੱਚ ਪਾਣੀ ਦਾ ਕਲੈਕਟਿਵ ਮਾਸ ਬਹੁਤ ਘੱਟ ਹੈ ਤੇ ਸਾਡੀ ਹਿਊਮਨ ਬਾਡੀ ਵਿੱਚ ਪਾਣੀ ਦਾ ਕਲੈਕਟਿਵ ਮਾਸ ਬਹੁਤ ਬਹੁਤ ਘੱਟ ਹੈ। ਤਾਂ ਸਾਡੀ ਬਾਡੀ 'ਤੇ ਮੂਨ ਦੇ ਇੰਪੈਕਟ ਦਾ ਕੀ ਫਰਕ ਪੈਣਾ ਹੈ? ਤੇ ਪਤਾ ਨਹੀਂ ਕਿਉਂ ਸਰ ਸਾਡੀ ਹਿਊਮਨ ਬਾਡੀ ਨੂੰ ਸਮੁੰਦਰ ਨਾਲ ਕੰਪੇਅਰ ਕਰ ਰਹੇ ਹਨ, ਜਿਸ ਬਾਰੇ ਸਾਨੂੰ ਅੱਜ ਦੀ ਡੇਟ ਵਿੱਚ ਵੀ 25% ਵੀ ਨਹੀਂ ਪਤਾ। ਵੈਲ, ਮੈਮ ਕਹਿ ਰਹੇ ਕਿ butterfly pose in yoga can cure fibroids and tumor in uterus. Well, yes, in fibroids ਜਿਹੜਾ ਬਟਰਫਲਾਈ ਪੋਜ਼ ਹੈ, ਬੁੱਧਾ ਕੋਨਾਸਨਾ ਇਨ ਯੋਗਾ, ਇਹ ਬਲੱਡ ਸਰਕੂਲੇਸ਼ਨ ਨੂੰ ਪੈਲਵਿਕ ਏਰੀਆ ਤੇ ਪ੍ਰਮੋਟ ਕਰਨ ਵਿੱਚ ਹੈਲਪ ਕਰਦਾ ਹੈ, ਜਿਸ ਕਰਕੇ ਇਹ ਫਾਈਬਰਾਇਡਸ 'ਚ ਕੁਝ ਹੈਲਪਫੁਲ ਹੋ ਸਕਦਾ ਹੈ। ਪਰ tumor in uterus, I don't know.
Running or going to the gym?
Versus meditating or doing yoga. Your longevity is better when you're doing yoga and meditation because you're reducing your heart rate and number of breaths per minute.
You're slowing it down.
You're not expelling too much of your energy.
Ma'am ਇਹੀ ਕਹਿ ਰਿਹਾ ਕਿ ਜਿਸ ਵੀ ਕੰਮ ਨਾਲ ਤੁਹਾਡਾ ਬਰੀਥ ਰੇਟ ਘੱਟ ਹੋ ਰਿਹਾ ਹੈ, ਉਹ ਕਰਨੇ ਚਾਹੀਦੇ ਨੇ, ਤੇ ਜਿਸ ਵੀ ਚੀਜ਼ ਨਾਲ ਤੁਹਾਡਾ ਬਰੀਥਿੰਗ ਰੇਟ ਵੱਧ ਹੋ ਰਿਹਾ, ਉਹ ਨਹੀਂ ਕਰਨੇ ਚਾਹੀਦੇ। ਐਕਸਰਸਾਈਜ਼ ਦਾ ਲੌਜਿਕ ਇਹ ਹੈ ਕਿ ਐਕਸਰਸਾਈਜ਼ ਸਾਡੀ ਬਰੀਥ ਰੇਟ ਨੂੰ ਵਧਾ ਕੇ ਸਰੀਰ ਨੂੰ ਬੈਨੀਫਿਟ ਦਿੰਦਾ ਹੈ, ਤੇ ਮੈਮ ਦਾ ਕਹਿਣਾ ਹੈ ਕਿ ਮੈਡੀਟੇਸ਼ਨ ਕਰ ਲਓ। ਤੇ ਜੇ ਦੇਖਿਆ ਜਾਵੇ ਤਾਂ ਕੁਝ ਐਕਟੀਵਿਟੀਜ਼ ਲਾਈਕ ਸੋਫੇ 'ਤੇ ਬੈਠ ਕੇ ਰਿਲੈਕਸ ਕਰਨਾ ਜਾਂ ਸੋਣਾ ਉਸ ਤੋਂ ਵੀ ਬੈਟਰ ਹੈ, ਕਿਉਂਕਿ ਇਹਨਾਂ ਨਾਲ ਬਰੀਥਿੰਗ ਰੇਟ ਹੋਰ ਵੀ ਘੱਟ ਹੋ ਜਾਂਦਾ ਹੈ। ਪਰ ਨਹੀਂ, ਕਿਸੇ ਵੀ ਐਕਸਰਸਾਈਜ਼ ਨੂੰ ਕਿਸੇ ਦੂਜੀ ਐਕਸਰਸਾਈਜ਼ ਨਾਲ ਕੰਪੇਅਰ ਕੀਤਾ ਹੀ ਨਹੀਂ ਜਾ ਸਕਦਾ। ਹਰ ਐਕਸਰਸਾਈਜ਼ ਦੇ ਆਪਣੀ ਜਗ੍ਹਾ 'ਤੇ ਅਲੱਗ-ਅਲੱਗ ਬੈਨੀਫਿਟਸ ਨੇ, ਜਿਵੇਂ ਹਾਰਟ ਨੂੰ ਸਟਰੋਂਗ ਕਰਨ ਲਈ ਕਾਰਡੀਓ, ਮਸਲ ਡੈਂਸਿਟੀ ਲਈ strength training, running, brisk walking, ਹਰ ਚੀਜ਼ ਦਾ ਆਪਣਾ ਇੱਕ ਫਾਇਦਾ ਹੈ।
आपने कभी यज्ञ होते हुए देखा है ना? यज्ञ होते हुए देखा होगा। एक चम्मच घी लेते हैं और यज्ञ में आहुति डालते हैं और अग्नि तेज हो जाती है। यही होती है आपकी जठराग्नि, यही होती है आपकी नाभि के पीछे जो अग्नि है। जब आप घी लेते हो खाने के साथ तो आपकी अग्नि को तेज करता है।
ਅੱਗ ਦਾ ਸਾਡੇ ਸਰੀਰ ਦੀ ਇਮੇਜਿਨਰੀ ਅੱਗ ਨਾਲ ਕੰਪੈਰੀਜ਼ਨ। ਇਸ ਤਰ੍ਹਾਂ ਦੀ ਅੱਗ ਜਾਂ ਅਗਨੀ ਸਾਡੀ ਢਿੱਡ ਵਿੱਚ ਕਿਤੇ ਹੁੰਦੀ ਹੀ ਨਹੀਂ।
बेसिकली आप जो खाना खा रहे हो, घी खा रहे हो, वो यज्ञ है एक तरीके से देखा जाए तो।
ਵਾਹ,
सूक्ष्म रूप से अगर आपकी सूक्ष्म दृष्टि होगी तो आप देख सकोगे जो घी खा रहे हो वो आपकी अग्नि को तेज कर रहा है और बाकी खाने को बचा रहा है।
ਅਮੇਜ਼ਿੰਗ।
इसीलिए इतना जरूरी है। आज लोग इतने डर के साथ जी रहे हैं, घी खाएंगे कोलेस्ट्रॉल राइज कर जाएगा, दूध पिएंगे तो एलर्जी।
ਬਿਲਕੁਲ ਗਲਤ। ਦੁੱਧ ਦੁੱਧ ਦੀ ਜਗ੍ਹਾ 'ਤੇ ਕੰਮ ਕਰੇਗਾ, ਘਿਓ ਘਿਓ ਦੀ ਜਗ੍ਹਾ 'ਤੇ। ਇੱਕ ਵਿੱਚ ਫੈਟ ਹੈ, ਇੱਕ ਵਿੱਚ ਪ੍ਰੋਟੀਨ ਹੈ। ਦੁੱਧ ਜਿੱਥੇ ਇੱਕ ਬੈਲੈਂਸਡ ਮੀਲ ਹੈ, ਉੱਥੇ ਘਿਓ ਇੱਕ ਸੈਚੂਰੇਟਡ ਫੈਟ ਹੈ। ਦੋਵਾਂ ਦੇ ਅਲੱਗ-ਅਲੱਗ ਫਾਇਦੇ ਨੇ। ਜੇ ਤੁਸੀਂ ਦੋਵੇਂ ਹੀ ਨਹੀਂ ਲੈ ਰਹੇ ਤਾਂ ਵੀ ਕੋਈ ਵੱਡੀ ਗੱਲ ਨਹੀਂ ਹੈ, ਤੇ ਜੇ ਤੁਸੀਂ ਵੀਗਨ ਹੋ ਤਾਂ ਤੁਹਾਡੇ ਕੋਲ ਹੋਰ ਵੀ ਅਲਟਰਨੇਟਿਵਸ ਹੈਗੇ ਨੇ।
एक तोला घी जब जलता है तो 1 टन ऑक्सीजन पैदा होती है। ये मैं नहीं कह रहा हूं, साइंस कहता है।
ਇਹ ਜੀ ਸਾਇੰਸ ਮੈਂ ਤਾਂ ਨਹੀਂ ਪੜ੍ਹੀ। ਵੈਲ, ਜਦੋਂ ਇੱਕ ਤੋਲਾ ਘਿਓ ਜਲਦਾ ਹੈ ਤਾਂ 1 ਟਨ ਆਕਸੀਜਨ ਬਣਦੀ ਹੈ। Factually it is absolutely wrong. ਜਦੋਂ ਘਿਓ ਜਲਦਾ ਹੈ ਤਾਂ ਉਹ ਪ੍ਰੋਡਿਊਸ ਕਰਦਾ ਹੈ ਕਾਰਬਨ ਡਾਈਆਕਸਾਈਡ, ਕਾਰਬਨ ਮੋਨੋਆਕਸਾਈਡ, ਤੇ ਇਹਨਾਂ ਰਿਐਕਸ਼ਨਸ ਵਿੱਚ ਆਕਸੀਜਨ ਦੂਰ ਦੂਰ ਤੱਕ ਨਜ਼ਰ ਹੀ ਨਹੀਂ ਆਉਂਦੀ। This is top level pseudoscience. So ਅੱਜ ਲਈ ਬਸ ਇੰਨਾ ਹੀ। ਮੈਂ ਪੰਜਾਬ, ਤੁਸੀਂ ਦੇਖ ਰਹੇ ਹੋ PunjabYexplained. Thanks for watching.